ਹਾਂਜੀ ਦੋਸਤੋ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਖੜ੍ਹੇ ਆਪਣੇ ਬਾਹਰਲੇ ਪਾਰਕ, ਆਪਣਾ ਉਧਰਲੇ ਪਾਸੇ ਅੰਦਰਲਾ ਪਾਰਕ ਹੈ, ਤਾਂ ਉਸ ਤੋਂ ਕੰਧ ਦੇ ਇਧਰਲੇ ਪਾਸੇ ਆਪਣਾ ਬਾਹਰਲਾ ਪਾਰਕ, ਦੋ ਪਾਰਕ ਬਣਾਏ ਆ, ਤੁਸੀਂ ਮੇਰੀ ਵੀਡੀਓ 'ਚ ਦੇਖੇ ਹੋਣੇ ਆ। ਤਾਂ ਅੱਜ ਆਪਾਂ ਬਾਹਰਲੇ ਜਿਹੜੇ ਪਾਰਕ ਦੀ ਵੀਡੀਓ ਪਾਉਣ ਲੱਗੇ ਸੀ ਤੇ ਇਹਦੇ ਵਿੱਚ ਕਾਫੀ ਸਾਰੇ ਆਪਣੇ ਜਿਹੜੇ ਸਜਾਵਟੀ ਬੂਟੇ ਲੱਗੇ ਹੋਏ ਆ, ਛਾਂਦਾਰ ਬੂਟੇ ਲੱਗੇ ਆ। ਆਪਾਂ ਅੱਜ ਦੋ ਚੀਜ਼ਾਂ ਕਵਰ ਕਰਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਡੇ ਕੰਮ ਦੀ ਵੀਡੀਓ ਹੈ। ਤੁਸੀਂ ਨਾ ਇਹ ਵੀਡੀਓ ਵੇਖ ਕੇ ਤੇ ਕਾਫੀ ਸਾਰਾ ਕੁਝ ਸਿੱਖੋਗੇ। ਤੇ ਕੁਝ ਚੀਜ਼ਾਂ ਤਾਂ ਮੇਰੀ ਸਕਰੀਨ ਤੇ ਤੁਸੀਂ ਵੇਖ ਹੀ ਰਹੇ ਹੋ, ਬਟ ਇਹਨਾਂ ਬਾਰੇ ਆਪਾਂ ਗੱਲ ਕਰਨੀ ਨਹੀਂ, ਆਪਾਂ ਗੱਲ ਕਰਨੀ ਹੈ ਥੋੜ੍ਹੀ ਜਿਹੀ ਡਿਫਰੈਂਟ। ਤਾਂ ਮੇਰੀ ਸਕਰੀਨ ਦੇ ਸਾਹਮਣੇ ਤੁਸੀਂ ਇੱਕ ਤਾਂ ਹੱਟ ਦੇਖ ਰਹੇ ਹੋ, ਤਾਂ ਇੱਕ ਇਹ ਗੁਲਦਸਤੇ ਜਿਹੇ ਆਪਾਂ ਤੁਹਾਨੂੰ ਆਮ ਹੀ ਦਿਖਾਈਦਾ। ਇਹ ਲੱਗ ਰਹੇ ਨੇ ਜਿਵੇਂ ਪਲਾਸਟਿਕ ਦੇ ਹੁੰਦੇ ਆ, ਪਰ ਇਹ ਨੈਚੁਰਲੀ ਇੱਕ ਪਲਾਂਟ ਹੈ, ਜਿਵੇਂ ਕਿ ਇਹਨੂੰ ਹੁਣ ਬਣਾਉਣਾ ਸ਼ੁਰੂ ਕੀਤਾ ਆਪਾਂ। ਤਾਂ ਇਹੋ ਜਿਹੇ ਬੂਟੇ ਜਿਹੜੇ ਨੇ ਚਾਰ ਚੰਦ ਲਾਉਂਦੇ ਨੇ ਤੁਹਾਡੇ ਆਪਣੇ ਪਾਰਕ ਨੂੰ। ਤੇ ਅੱਜ ਆਪਾਂ ਗੱਲ ਕਰਾਂਗੇ, ਦੇਖੋ ਬੱਚਿਆਂ ਨੂੰ ਜਿੰਨਾ ਮਰਜ਼ੀ ਰੋਕ ਲਓ, ਬਾਜ਼ਾਰ ਦਾ ਕੁਛ ਨਾ ਕੁਛ ਜ਼ਰੂਰ ਖਾਂਦੇ ਆ। ਇਹਦੇ ਤੇ ਨੋ ਡਾਊਟ ਕੋਈ ਬੰਦਾ ਝੂਠ ਬੋਲਦੇ ਵੀ ਮੈਂ ਬੱਚਿਆਂ ਨੂੰ ਕੁਛ ਵੀ ਨਹੀਂ ਖਵਾਉਂਦਾ ਤਾਂ ਉਹ ਅਲੱਗ ਗੱਲ ਹੈ, ਬਟ ਬੱਚੇ ਬਾਜ਼ਾਰੋਂ ਕੋਈ ਨਾ ਕੁਛ ਚੀਜ਼ ਲਿਆਉਂਦੇ ਆ। ਤਾਂ ਉਹ ਜਿਹੜੇ ਬਾਜ਼ਾਰੋਂ ਵੀ ਚੀਜ਼ ਲਿਆਉਣ ਦੇ ਨਾਲ ਨਾਲ ਤੁਸੀਂ ਜਿਹੜਾ ਉਹ ਜਿਸ ਵੀ ਕੰਟੇਨਰ 'ਚ ਚੀਜ਼ ਲਿਆਂਦੀ ਜਾਂਦੀ ਹੈ, ਜਿਸ ਤਰ੍ਹਾਂ ਅੱਜ ਤੁਹਾਨੂੰ ਮੈਂ ਵੀਡੀਓ ਪਾ ਕੇ ਦਿਖਾਉਣ ਲੱਗਾ ਵੀ ਇਹ ਵੀਡੀਓ ਵਿੱਚ ਆਪਾਂ ਕੀ ਵਿਖਾਉਣਾ ਚਾਹੁੰਦੇ ਹਾਂ। ਸਾਹਮਣੇ ਤੁਸੀਂ ਦੇਖੋ, ਲਾਲ ਲਾਲ ਤਰ੍ਹਾਂ ਦੇ ਕੰਟੇਨਰ, ਕੱਪ ਜਾਂ ਕੁਛ ਵੀ ਕਹਿ ਲਓ, ਆਪਣੇ ਲਈ ਤਾਂ ਫਲਾਵਰ ਪੋਟ ਹੋ ਗਈ। ਤੇ ਇਹਦੇ ਉੱਤੇ ਲਿਖਿਆ ਜਿਹੜਾ ਉਹ ਤੁਸੀਂ ਪੜ੍ਹ ਸਕਦੇ ਹੋ, ਸਨੈਕਰ। ਤਾਂ ਸਨੈਕਰ ਵਿੱਚੋਂ ਤੁਸੀਂ, ਬੱਚੇ ਆਮ ਹੀ ਅੱਜ ਕੱਲ੍ਹ ਰਿਵਾਜ ਜਿਹਾ ਬਣ ਗਿਆ, ਰੋਕਣਾ ਚਾਹੀਦਾ ਬੱਚਿਆਂ ਨੂੰ, ਬਟ ਫਿਰ ਵੀ ਜੇ ਲਿਆਉਂਦੇ ਆ ਤਾਂ ਜਿਹੜੇ ਇਹ ਇਹਨਾਂ ਦਾ ਇਨਵੈਲਪ ਹੈ ਜਾਂ ਜਿਹੜਾ ਇਹ ਕੰਟੇਨਰ ਜਿਹਾ ਬਣਿਆ ਹੈ ਜਾਂ ਇਹ ਕੱਪ ਬਣਿਆ ਹੈ, ਇਹਦੇ ਵਿੱਚ ਮਤਲਬ ਲਗਭਗ ਅੱਧਾ ਕੁ ਕਿੱਲੋ ਦਾ ਸਮਾਨ ਉਹ ਪਾ ਦਿੰਦੇ ਆ। ਤੇ ਇਹ ਜਿਹੜਾ ਕੱਪ ਆਪਾਂ ਖਾ ਕੇ ਤੇ ਸਿੱਟ ਦਈਦਾ। ਤਾਂ ਮੇਰੇ ਸਾਹਮਣੇ ਤੁਸੀਂ ਬੂਟੇ ਲੱਗੇ ਵੇਖ ਲਿਓ, ਤਾਂ ਆਪਾਂ ਇੱਧਰ ਦੀ ਵਿਖਾਉਣੇ ਆ ਤੁਹਾਨੂੰ। ਇਹ ਕਾਫੀ ਵੱਡੇ ਆ ਵੈਸੇ, 6 ਕੁ ਇੰਚ ਦਾ ਗਮਲਾ ਬਣ ਗਿਆ ਇਹ। ਤੇ ਇਹ ਆਪਾਂ ਜੇ ਖਾ ਕੇ ਸੁੱਟ ਦਿੰਦੇ ਤਾਂ ਹੈ ਤਾਂ ਇਹ ਗੱਤੇ ਦਾ ਵੈਸੇ ਵੀ ਥੋੜ੍ਹਾ ਜਿਹਾ ਪੱਕਾ ਬਣਿਆ ਹੁੰਦਾ, ਪਰ ਹੈ ਗੱਤਾ ਹੈ, ਪਰ ਹਾਰਡ ਹੈ ਕਾਫੀ, ਛੇਤੀ ਕਿਤੇ ਖਰਾਬ ਨਹੀਂ ਹੁੰਦਾ। ਤਾਂ ਇਹਦੇ ਵਿੱਚ ਆਪਣੇ ਜਿਹੜੇ ਹੁਣ ਆਪਣਾ ਚੱਲ ਰਿਹਾ ਸੀ ਮੈਰੀਗੋਲਡ ਦਾ ਸਮਾਂ, ਤੇ ਮੈਰੀਗੋਲਡ ਦੇ ਜਿਹੜੇ ਬੂਟੇ ਆਪਾਂ ਲਾਏ ਹੋਏ ਨੇ। ਤੇ ਦੇਖੋ, ਨਾਲੇ ਤੁਹਾਡਾ ਫ੍ਰੀ 'ਚ ਇੱਕ ਗਮਲਾ ਤਿਆਰ ਹੋ ਗਿਆ ਤੇ ਨਾਲੇ ਜਿਹੜਾ ਮਟੀਰੀਅਲ ਜਿਹੜਾ ਐਵੇਂ ਵੇਸਟ ਜਾਣਾ ਸੀ ਜਾਂ ਕਿਤੇ ਗੰਦਗੀ ਇਹਨੇ ਫੈਲਾਉਣੀ ਸੀ ਇਸੇ ਕੱਪਾਂ ਨੇ, ਤਾਂ ਕਿੱਥੇ ਇਹ ਸਜਾਵਟ ਨਾਲ ਜਦੋਂ ਫੁੱਲ ਲੱਗ ਗਏ ਤਾਂ ਬਹੁਤ ਸੋਹਣੀ ਇਹ ਚੀਜ਼ ਬਣ ਜਾਣੀ ਹੈ। ਤਾਂ ਦੇਖੋ, ਚੈੱਕ ਕਰੋ ਬਾਈ, ਹੈਗੀ ਨਾ ਗੱਲਬਾਤ? ਤਾਂ ਇਸ ਤਰ੍ਹਾਂ ਤੁਸੀਂ ਵੀ ਆਪਦਾ ਬੱਚੇ ਜਦੋਂ ਸਮਾਨ ਲਿਆਉਂਦੇ ਨੇ ਜਾਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਲਿਆਉਂਦੇ ਨੇ, ਤਾਂ ਉਹ ਜਿਹੜੀ ਚੀਜ਼ ਤੁਸੀਂ ਸੁੱਟਣੀ ਨਹੀਂ, ਉਹਦੇ ਵਿੱਚ ਇੱਕ ਬੂਟਾ ਲਾ ਕੇ ਰੱਖ ਲਓ। ਤੇ ਇਹ ਪਿੰਚਿੰਗ ਕੀਤੇ ਹੋਏ ਮੈਰੀਗੋਲਡ ਜਦੋਂ ਫੁੱਲ ਲੱਗਣਗੇ, ਫਿਰ ਤੁਹਾਨੂੰ ਦਿਖਾਊਂਗਾ ਵੀ ਇਹ ਕੀ ਆਈਟਮ ਬਣ ਗਈ। ਤਾਂ ਦਹੀਂ ਵਾਲੇ ਕੱਪ ਤਾਂ ਆਪਾਂ ਤੁਹਾਨੂੰ ਪਹਿਲਾਂ ਹੀ ਦਿਖਾਏ ਹੋਏ ਆ, ਇਹ ਵੀ ਸਿੱਟ ਦਈਦਾ ਆਪਾਂ। ਤਾਂ ਇਹ ਤਾਂ ਇੱਕ ਤਾਂ ਚੀਜ਼ ਕਰਤੀ ਆਪਾਂ ਇਹ ਵਾਲੀ ਕਵਰ। ਦੂਸਰੀ ਅੱਜ ਨਾ ਕੁਛ ਬੂਟਿਆਂ ਦੇ ਨਾਮ ਬਾਰੇ, ਅਜੀਬ ਜਿਹਾ ਨਾਮ, ਜਿਵੇਂ ਆਪਾਂ ਫਿਲਮਾਂ 'ਚ ਨਾਮ ਸੁਣਦੇ ਹਾਂ, ਤੇ ਉਹ ਬੂਟਿਆਂ ਦੇ ਨਾਮ ਹੈਗੇ ਆ, ਇਹਨਾਂ ਤੋਂ ਹੀ ਆ ਫਿਲਮਾਂ ਦੇ ਨਾਮ ਰੱਖੇ ਜਾਂਦੇ ਜਾਂ ਕੋਈ ਵੀ। ਤਾਂ ਮੇਰੀ ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਇਹਨੂੰ ਕਹਿੰਦੇ ਆ ਚਮੇਲੀ। ਪੀਲੇ ਰੰਗ ਦੇ ਫੁੱਲ ਲੱਗਣਗੇ ਭਾਦੋਂ ਨਿਕਲਣ ਤੋਂ ਬਾਅਦ, ਠੀਕ ਹੈ। ਤੇ ਇਹਦਾ ਨਾਂ ਹੈ ਚਮੇਲੀ। ਤੁਸੀਂ YouTube ਤੇ ਸਰਚ ਮਾਰੋਗੇ ਨਾ, ਚਮੇਲੀ ਦਾ ਬੂਟਾ ਕਿਸ ਤਰ੍ਹਾਂ ਦਾ ਹੁੰਦਾ ਹੈ, ਤਾਂ ਇੰਨਾ ਹੀ ਲਿਖੋਗੇ ਤਾਂ ਇਹ ਜਿਹੜਾ ਪੱਤੀਆਂ ਤੁਸੀਂ ਵੇਖ ਲਓ, ਬਿਲਕੁਲ ਸੇਮ ਉਹ ਜਿਹੜਾ ਤੁਹਾਨੂੰ ਦਿਖਾ ਦੇਗੀ YouTube। ਤਾਂ ਇਹਦਾ ਨਾਂ ਹੈ ਚਮੇਲੀ। ਤਾਂ ਦੂਸਰਾ ਨਾਮ, ਪੱਤੇ ਦੇਖੋ ਕਿੰਨੇ ਸ਼ਾਨਦਾਰ, ਜਿਵੇਂ ਦੇਸੀ ਘਿਓ ਨਾਲ ਚੋਪੜੇ ਹੁੰਦੇ ਆ। ਤਾਂ ਇਹ ਪੌਦੇ ਦਾ ਨਾਮ ਹੈ ਚੰਪਾ। ਤਾਂ ਤੁਸੀਂ ਲਗਭਗ ਸਮਝ ਗਏ ਹੋਣੇ ਆ ਮੈਂ ਇਹ ਬੂਟਿਆਂ ਦੇ ਨਾਮ ਕਿਉਂ ਲੈ ਰਿਹਾ ਤੇ ਇਹ ਕਿੱਥੇ ਸੁਣੇ ਆ, ਤੁਸੀਂ ਕਮੈਂਟ 'ਚ ਦੱਸ ਸਕਦੇ ਹੋ। ਇੱਧਰ ਚੰਪਾ ਤੇ ਇੱਧਰ ਚਮੇਲੀ। ਤਾਂ ਤੁਸੀਂ ਇਹ ਫਿਲਮ ਵੇਖੀ ਹੋਣੀ ਹੈ ਚੰਪਾ ਚਮੇਲੀ, ਜਾਂ ਕਈ ਸੌਂਗ ਵੀ ਆਉਂਦੇ ਨੇ ਚੰਪਾ ਦੇ ਨਾਮ ਤੇ, ਚਮੇਲੀ ਦੇ ਨਾਮ ਤੇ। ਤਾਂ ਇਹ ਜਿਹੜੇ ਬੂਟੇ ਤੁਸੀਂ ਅੱਜ ਵੇਖ ਲਓ, ਇਹਦਾ ਨਾਮ ਚੰਪਾ ਤੇ ਇਹ ਚਮੇਲੀ। ਜੇ ਕਿਸੇ ਸੱਜਣ ਨੂੰ ਕੋਈ ਡਾਊਟ ਹੈ ਤਾਂ ਮੋਬਾਈਲ ਤੇ ਇਹ ਬੂਟਾ ਦੇਖੋ, ਚੰਪਾ ਨਾਮ ਤੇ ਤੁਸੀਂ ਸਰਚ ਮਾਰਿਆ ਜੀ, ਚੰਪਾ ਕਾ ਪਲਾਂਟ, ਹਿੰਦੀ 'ਚ ਬੋਲ ਲਓ ਭਾਵੇਂ ਪੰਜਾਬੀ 'ਚ ਬੋਲ ਲਓ, ਤੇ ਚੰਪਾ ਬੂਟਾ ਬਿਲਕੁਲ ਸੇਮ ਤੁਹਾਨੂੰ ਡਿਸਪਲੇ ਹੋ ਜਾਏਗਾ ਤੇ ਚਮੇਲੀ ਦਾ ਵੀ ਡਿਸਪਲੇ ਹੋ ਜਾਏਗਾ। ਇਹਨੂੰ ਵਾਈਟ ਕਲਰ ਦੇ ਫੁੱਲ ਨਿਕਲਦੇ ਆ ਤੇ ਇਹਨੂੰ ਪੀਲੇ ਕਲਰ ਦੇ। ਤਾਂ ਇਹ ਚੀਜ਼ ਤੁਹਾਨੂੰ ਦਿਖਾਉਣੀ ਸੀ, ਮੈਨੂੰ ਠੀਕ ਲੱਗਿਆ ਦਿਖਾਉਣਾ। ਤੇ ਬਾਕੀ ਜਿਹੜਾ ਇਹ ਕੰਟੇਨਰ ਹੈ, ਇਹਨਾਂ ਬਾਰੇ ਵੀ ਤੁਸੀਂ ਜਾਣਕਾਰੀ ਲੈ ਲਈ ਹੋਈ ਹੈ। ਤਾਂ ਇਹ ਦੇਖੋ ਕਿੰਨੀ ਸੋਹਣੀ ਜ਼ਬਰਦਸਤ ਚੀਜ਼ ਲੱਗ ਰਹੀ ਹੈ ਹੱਟ, ਤੇ ਵਿਚਕਾਰ ਵੀ ਇੱਕ ਪੌਦਾ ਕਿੰਨਾ ਸੋਹਣਾ। ਟਾਇਰ ਜਿਹੜੇ ਆਪਾਂ ਸੁੱਟ ਦੇਈਦਾ, ਵੇਸਟ ਟਾਇਰ ਹੋ ਜਾਂਦੇ ਆ, ਉਧਰਲੇ ਪਾਸੇ ਟਾਇਰ ਹੈ। ਆਹ ਜਿਹੜਾ ਮਰਦਮਾਨ ਟੁੱਟ ਗਿਆ ਸੀ ਕੱਚ ਦਾ ਆਪਣਾ, ਤੇ ਇਹਦੇ ਵਿੱਚ ਵੀ ਹੁਣ ਵਿੰਕਾ ਦਾ ਬੂਟਾ ਕਿੰਨਾ ਸੋਹਣਾ। ਮਤਲਬ ਵੇਸਟ ਮਟੀਰੀਅਲ ਸੁੱਟਣਾ ਨਹੀਂ, ਤਾਂ ਉਹਦੇ ਵਿੱਚ ਬੂਟੇ ਲਾਓ, ਤੁਹਾਡਾ ਘਰ ਨੂੰ ਚਾਰ ਚੰਦ ਲਾਉਣਗੇ। ਤਾਂ ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਤਾਂ ਇਹ ਚੀਜ਼ਾਂ ਜਿਹੜੀਆਂ ਤੁਹਾਡੇ ਕੰਮ ਦੀਆਂ ਨੇ, ਤੁਸੀਂ ਹਰ ਪਾਸੇ ਵੇਖੋਗੇ ਵੇਸਟ ਮਟੀਰੀਅਲ ਜਿਹੜਾ ਆਪਾਂ ਯੂਜ਼ ਕੀਤਾ ਹੈ। ਤੇ ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਧੰਨਵਾਦ।